Australia news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।
ਈਰਾਨ ਇਜ਼ਰਾਈਲ ਯੁੱਧ ਦੇ ਵਿਚਕਾਰ ਆਸਟ੍ਰੇਲੀਆ ਨਿਭਾਵੇਗਾ ਅਹਿਮ ਭੂਮਿਕਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਲਗਾਏ ਵਿਸ਼ਾਲ ਅਮਰੀਕੀ ਝੰਡੇ। ਆਸਟ੍ਰੇਲੀਆ ਨੇ ਹੁਨਰਮੰਦ ਵੀਜ਼ਾ ਪ੍ਰਾਪਤ ਕਰਨ ਵਾਲੇ ਵਿਦੇਸ਼ੀ ਕਾਮਿਆਂ ਦੇ ਲਈ ਵਧਾਈ ਆਮਦਨ ਸੀਮਾ। ਆਸਟ੍ਰੇਲੀਆ ਦਾ ਕਵਾਂਟਾਸ ਜਹਾਜ਼ ਬ੍ਰਿਸਬੇਨ ਹਵਾਈ ਅੱਡੇ ਉੱਤੇ ਏਅਰਬੇਸ ਦੇ ਨਾਲ ਟਕਰਾਇਆ, ਯਾਤਰੀਆਂ ਦਾ ਹੋਇਆ ਬਚਾਅ।
ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ 1 ਜੁਲਾਈ ਤੋਂ ਨਵੇਂ ਨਿਯਮ ਲਾਗੂ ਕਰ ਰਿਹਾ ਹੈ, ਜਿਸ ਦੇ ਵਿੱਚ ਵਧੀ ਹੋਈ ਤਨਖਾਹ ਸੀਮਾ ਅਤੇ ਸੇਵਾ ਮੁਕਤੀ ਗਰੰਟੀ ਦਰਾਂ ਅਤੇ ਹੁਨਰਮੰਦ ਵੀਜ਼ਾ ਆਮਦਨ ਸੀਮਾ ਦੇ ਵਿੱਚ ਬਦਲਾਵ ਸ਼ਾਮਲ ਨੇ। 1 ਜੁਲਾਈ 2025 ਤੋਂ ਕਾਰੋਬਾਰੀ ਮਾਲਕਾਂ ਨੂੰ ਰਾਸ਼ਟਰੀ ਘੱਟੋ-ਘੱਟ ਉਜਰਤ, ਰਜਿਸਟ੍ਰੇਸ਼ਨ ਲਾਗਤਾਂ, ਸੇਵਾ ਮੁਕਤੀ, ਊਰਜਾ ਬਿੱਲ ਰਿਫੰਡ ਅਤੇ ਰਿਪੋਰਟਿੰਗ ਜ਼ਿੰਮੇਵਾਰੀਆਂ ਦੇ ਵਿੱਚ ਵੀ ਸਮਾਯੋਜਨ ਦਾ ਸਾਹਮਣਾ ਕਰਨਾ ਪਵੇਗਾ।
ਇਸ ਮਹੀਨੇ ਦੇ ਸ਼ੁਰੂ ਵਿੱਚ ਜਾਰੀ ਕੀਤਾ ਗਿਆ ਫੇਅਰ ਵਰਕ ਕਮਿਸ਼ਨ ਦਾ ਫੈਸਲਾ 1 ਜੁਲਾਈ ਨੂੰ ਜਾਂ ਇਸ ਤੋਂ ਬਾਅਦ ਪਹਿਲੀ ਪੂਰੀ ਤਨਖਾਹ ਦੀ ਮਿਆਦ ਤੋਂ ਸ਼ੁਰੂ ਹੋ ਕੇ 2.6 ਮਿਲੀਅਨ ਤੋਂ ਵੱਧ ਆਸਟ੍ਰੇਲੀਅਨਾਂ ਤੇ ਲਾਗੂ ਹੋਵੇਗਾ। 1 ਜੁਲਾਈ 2025 ਤੋਂ ਹੁਨਰਮੰਦ ਵੀਜ਼ਾ ਆਮਦਨ ਸੀਮਾ 4.6% ਵੱਧ ਜਾਵੇਗੀ। ਕੋਰ ਸਕਿੱਲਜ਼ ਆਮਦਨ ਸੀਮਾ ਵੱਧ ਹੋ ਜਾਵੇਗੀ। ਅਸਥਾਈ ਹੁਨਰਮੰਦ ਮਾਈਗ੍ਰੇਸ਼ਨ ਆਮਦਨ ਸੀਮਾ ਆਸਟ੍ਰੇਲੀਆ ਦੇ ਸਭ ਤੋਂ ਘੱਟ ਤਨਖਾਹ ਵਾਲੇ ਕਾਮਿਆਂ ਨੂੰ 1 ਜੁਲਾਈ ਤੋਂ ਤਨਖਾਹ ਵਿੱਚ ਵਾਧਾ ਮਿਲੇਗਾ, ਜਿਸ ਨਾਲ ਰਾਸ਼ਟਰੀ ਘੱਟੋ-ਘੱਟ ਉਜਰਤ ਵਿੱਚ 3.5% ਦਾ ਵਾਧਾ ਹੋਵੇਗਾ। 1 ਜੁਲਾਈ 2025 ਨੂੰ ਜਾਂ ਇਸ ਤੋਂ ਬਾਅਦ ਜਮ੍ਹਾਂ ਕਰਵਾਈਆਂ ਗਈਆਂ ਨਵੀਆਂ ਮਾਲਕ ਪ੍ਰਯੋਜਿਤ ਨਾਮਜ਼ਦਗੀ ਅਰਜ਼ੀਆਂ ਲਈ ਘੱਟੋ-ਘੱਟ ਸਾਲਾਨਾ ਕਮਾਈ ਜੋ ਵੀਜ਼ਾ ਧਾਰਕ ਨੂੰ ਅਦਾ ਕੀਤੀ ਜਾਣੀ ਚਾਹੀਦੀ ਹੈ, ਮੌਜੂਦਾ ਸਥਾਈ ਵੀਜ਼ਾ ਧਾਰਕਾਂ ਅਤੇ ਨਾਮਜ਼ਦ ਵਿਅਕਤੀਆਂ ਜਿਨ੍ਹਾਂ ਨੇ 1 ਜੁਲਾਈ 2025 ਤੋਂ ਪਹਿਲਾਂ ਨਾਮਜ਼ਦਗੀ ਅਰਜ਼ੀਆਂ ਦਾਇਰ ਕੀਤੀਆਂ ਹਨ, ਦੇ ਮਿਹਨਤਾਨੇ ਤੇ ਇਸ ਵਾਧੇ ਦਾ ਕੋਈ ਅਸਰ ਨਹੀਂ ਪਵੇਗਾ। ਨਵੀਂ ਰਾਸ਼ਟਰੀ ਘੱਟੋ-ਘੱਟ ਉਜਰਤ 1 ਜੁਲਾਈ 2025 ਨੂੰ ਜਾਂ ਉਸ ਤੋਂ ਬਾਅਦ ਪਹਿਲੀ ਪੂਰੀ ਤਨਖਾਹ ਦੀ ਮਿਆਦ ਤੋਂ ਲਾਗੂ ਹੋਵੇਗੀ। ਇਸ ਦਾ ਮਤਲਬ ਹੈ ਕਿ ਜੇਕਰ ਤੁਹਾਡੀ ਹਫ਼ਤਾਵਾਰੀ ਤਨਖਾਹ ਦੀ ਮਿਆਦ ਬੁੱਧਵਾਰ ਨੂੰ ਸ਼ੁਰੂ ਹੁੰਦੀ ਹੈ, ਤਾਂ ਨਵੀਆਂ ਦਰਾਂ ਬੁੱਧਵਾਰ 2 ਜੁਲਾਈ 2025 ਤੋਂ ਲਾਗੂ ਹੋਣਗੀਆਂ। ਜ਼ਿਆਦਾਤਰ ਕਰਮਚਾਰੀ ਇੱਕ ਪੁਰਸਕਾਰ ਦੁਆਰਾ ਕਵਰ ਕੀਤੇ ਜਾਂਦੇ ਹਨ। ਪੁਰਸਕਾਰ ਕਾਨੂੰਨੀ ਦਸਤਾਵੇਜ਼ ਹੁੰਦੇ ਹਨ ਜੋ ਕਿਸੇ ਉਦਯੋਗ ਜਾਂ ਕਿੱਤੇ ਵਿੱਚ ਘੱਟੋ-ਘੱਟ ਤਨਖਾਹ ਦਰਾਂ ਅਤੇ ਰੁਜ਼ਗਾਰ ਦੀਆਂ ਸ਼ਰਤਾਂ ਦੀ ਰੂਪਰੇਖਾ ਦਿੰਦੇ ਹਨ। ਕਮਿਸ਼ਨ ਨੇ ਪੁਰਸਕਾਰਾਂ ਦੇ ਤਹਿਤ ਘੱਟੋ-ਘੱਟ ਉਜਰਤਾਂ ਵਿੱਚ 3.5% ਵਾਧਾ ਨਿਰਧਾਰਤ ਕੀਤਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਹੁਣ 1 ਜੁਲਾਈ 2025 ਤੋਂ ਜਾਂ ਇਸ ਤੋਂ ਬਾਅਦ ਸ਼ੁਰੂ ਹੋਣ ਵਾਲੇ ਆਮਦਨ ਸਾਲਾਂ ਲਈ ਆਪਣੀ ਆਮਦਨ ਟੈਕਸ ਰਿਟਰਨ ਵਿੱਚ 1 ਜੁਲਾਈ 2025 ਨੂੰ ਜਾਂ ਇਸ ਤੋਂ ਬਾਅਦ ਲੱਗਣ ਵਾਲੇ ਜਨਰਲ ਵਿਆਜ ਚਾਰਜ ਅਤੇ ਸ਼ਾਰਟਫਾਲ ਵਿਆਜ ਚਾਰਜ ਦੀ ਕਟੌਤੀ ਨਹੀਂ ਕਰ ਸਕਦੇ। ATO ਦੁਆਰਾ ਵਸੂਲੇ ਗਏ ਵਿਆਜ ਨੂੰ ਜੋ 1 ਜੁਲਾਈ 2025 ਤੋਂ ਪਹਿਲਾਂ ਲਗਾਇਆ ਗਿਆ ਸੀ, ਇਸ ਟੈਕਸ ਸਮੇਂ ਵਿੱਚ ਵੀ ਕਟੌਤੀ ਵਜੋਂ ਦਾਅਵਾ ਕੀਤਾ ਜਾ ਸਕਦਾ ਹੈ।
ਜਿੱਥੇ ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਭਿਆਨਕ ਸਥਿਤੀ ਬਣੀ ਹੋਈ ਹੈ ਅਤੇ ਇਸ ਉੱਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਤਾਂ ਇਸ ਵੇਲੇ ਇਹ ਜੰਗ ਦੋ ਦੇਸ਼ਾਂ ਦੇ ਵਿਚਕਾਰ ਜ਼ਰੂਰ ਚੱਲ ਰਹੀ ਹੈ, ਪਰ ਇਸ ਜੰਗ ਦੀ ਇੱਕ ਹੋਰ ਚਿੰਤਾਜਨਕ ਸੰਭਾਵਨਾ ਇਹ ਹੈ ਕਿ ਨਾਟੋ ਦੇਸ਼ ਇਸ ਦੇ ਵਿੱਚ ਕੁੱਦ ਪੈਣਗੇ। ਆਸਟ੍ਰੇਲੀਆ ਦੇ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਕੈਨਬਰਾ ਦੇ ਵਿਖੇ ਮੀਡੀਆ ਦੇ ਇਸ ਸਵਾਲਾਂ ਨੂੰ ਹਾਲ ਹੀ ਦੀ ਘੜੀ ਟਾਲ ਦਿੱਤਾ ਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਆਸਟ੍ਰੇਲੀਆ ਮੱਧ ਪੂਰਬ ਦੇ ਵਿੱਚ ਇੱਕ ਮੁੱਖ ਖਿਡਾਰੀ ਨਹੀਂ ਹੈ।
ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਨੇ ਕੈਨੇਡਾ ਵਿਖੇ G7 ਦੌਰਾਨ ਡੋਨਾਲਡ ਟਰੰਪ ਨਾਲ ਮੁਲਾਕਾਤ ਨਾ ਹੋ ਸਕਣ ਤੇ ਮੁੜ ਗੱਲਬਾਤ ਕਦੋਂ ਹੋਵੇਗੀ ਸੰਬੰਧੀ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ G7 ਵਿਚਾਲੇ ਛੱਡ ਵਾਪਸ ਚਲੇ ਗਏ। ਉਹ ਮੀਟਿੰਗ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੂੰ ਜਾਣਾ ਪਿਆ ਅਤੇ ਉਹ ਨਿਰਧਾਰਿਤ ਮੀਟਿੰਗ ਨੂੰ ਅੱਗੇ ਵਧਾਉਣ ਦੇ ਯੋਗ ਨਹੀਂ ਸਨ। ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਨੇ ਈਰਾਨ ਤੇ ਹਮਲੇ ਨੂੰ ਮਨਜ਼ੂਰੀ ਤਾਂ ਦੇ ਦਿੱਤੀ ਹੈ, ਪਰ ਉਹਨਾਂ ਨੇ ਅੰਤਿਮ ਹੁਕਮਾਂ ਤੱਕ ਉਡੀਕ ਕਰਨ ਲਈ ਕਿਹਾ ਹੈ। ਹਮਲਾ ਟਰੰਪ ਦੇ ਅੰਤਿਮ ਹੁਕਮ ਤੋਂ ਬਾਅਦ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਨੇ ਇਹ ਦੇਖਣ ਲਈ ਕਿਹਾ ਕਿ ਕੀ ਈਰਾਨ ਆਪਣਾ ਪਰਮਾਣੂ ਪ੍ਰੋਗਰਾਮ ਛੱਡਣ ਲਈ ਸਹਿਮਤ ਹੈ ਜਾਂ ਨਹੀਂ। ਰਾਸ਼ਟਰਪਤੀ ਨੂੰ ਉਮੀਦ ਹੈ ਕਿ ਇਜ਼ਰਾਈਲ ਦੇ ਹਮਲਿਆਂ ਵਿੱਚ ਸ਼ਾਮਲ ਹੋਣ ਦੀ ਧਮਕੀ ਕਾਰਨ ਈਰਾਨ ਆਪਣਾ ਪਰਮਾਣੂ ਪ੍ਰੋਗਰਾਮ ਛੱਡ ਦੇਵੇਗਾ। ਪਿਛਲੇ ਕੁਝ ਦਿਨਾਂ ਤੋਂ ਈਰਾਨ ਅਤੇ ਇਜ਼ਰਾਈਲ ਵਿਚਕਾਰ ਭਿਆਨਕ ਜੰਗ ਚੱਲ ਰਹੀ ਹੈ। ਦੋਵਾਂ ਪਾਸਿਆਂ ਤੋਂ ਬੰਬਾਰੀ ਹੋ ਰਹੀ ਹੈ। ਬਹੁਤ ਸਾਰੇ ਲੋਕ ਮਾਰੇ ਗਏ ਹਨ ਅਤੇ ਲੱਖਾਂ ਲੋਕ ਬੇਘਰ ਹੋ ਗਏ ਨੇ। ਇਸ ਦੌਰਾਨ ਹਰ ਕਿਸੇ ਦੇ ਮਨ ਵਿੱਚ ਇਹ ਸਵਾਲ ਹੈ ਕਿ ਕੀ ਈਰਾਨ ਇਜ਼ਰਾਈਲ ਯੁੱਧ ਦਾ ਭਵਿੱਖ ਕੀ ਹੋਵੇਗਾ ਅਤੇ ਇਸ ਦਾ ਨਤੀਜਾ ਵੀ ਕੀ ਹੋਵੇਗਾ। ਦਰਅਸਲ ਇਜ਼ਰਾਈਲ ਨੂੰ ਖੁਫੀਆ ਜਾਣਕਾਰੀ ਮਿਲੀ ਸੀ ਕਿ ਈਰਾਨ ਪਰਮਾਣੂ ਬੰਬ ਬਣਾਉਣ ਦੇ ਬਹੁਤ ਨੇੜੇ ਆ ਗਿਆ ਹੈ। ਉਸ ਦੀ ਫੌਜ ਨੇ ਇਹ ਵੀ ਜਾਣਕਾਰੀ ਦਿੱਤੀ ਸੀ ਕਿ ਈਰਾਨ ਨੇ ਵੱਖ-ਵੱਖ ਵਿਗਿਆਨੀਆਂ ਨੂੰ ਪਰਮਾਣੂ ਬੰਬ ਬਣਾਉਣ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਹੁਣ ਉਸ ਰਿਪੋਰਟ ਵਿੱਚ ਇਹ ਸਪਸ਼ਟ ਨਹੀਂ ਸੀ ਕਿ ਈਰਾਨ ਕਿਸ ਪੜਾਅ ਤੇ ਪਹੁੰਚ ਗਿਆ ਹੈ, ਪਰ ਖਤਰਾ ਵੱਡਾ ਸੀ ਅਤੇ ਇਸ ਲਈ ਇਜ਼ਰਾਈਲ ਨੇ ਈਰਾਨ ਤੋਂ ਸਭ ਤੋਂ ਵੱਡਾ ਹਮਲਾ ਕੀਤਾ। ਸਧਾਰਨ ਸ਼ਬਦਾਂ ਵਿੱਚ ਇਜ਼ਰਾਈਲ ਈਰਾਨ ਦੀ ਪਰਮਾਣੂ ਹਥਿਆਰ ਬਣਾਉਣ ਦੀ ਸਮਰੱਥਾ ਨੂੰ ਨਸ਼ਟ ਕਰਨਾ ਚਾਹੁੰਦਾ ਹੈ। ਇਸੇ ਲਈ ਇਸ ਨੇ ਜੋ ਹਮਲੇ ਕੀਤੇ ਹਨ, ਉਹ ਖਾਸ ਤੌਰ ਤੇ ਪਰਮਾਣੂ ਸਹੂਲਤ ਦੇ ਆਲੇ-ਦੁਆਲੇ ਸਨ। ਮਾਹਿਰਾਂ ਦਾ ਮੰਨਣਾ ਹੈ ਕਿ ਇਜ਼ਰਾਈਲ ਈਰਾਨ ਨੂੰ ਪਰਮਾਣੂ ਬੰਬ ਬਣਾਉਣ ਤੋਂ ਨਹੀਂ ਰੋਕ ਸਕਦਾ, ਪਰ ਉਹ ਇਸ ਪੂਰੀ ਪ੍ਰਕਿਰਿਆ ਨੂੰ ਕੁਝ ਸਾਲਾਂ ਲਈ ਮੁਲਤਵੀ ਜ਼ਰੂਰ ਕਰ ਸਕਦਾ ਹੈ। ਵੈਸੇ ਹੁਣ ਇਜ਼ਰਾਈਲ ਦਾ ਇੱਕ ਹੋਰ ਇਰਾਦਾ ਸਾਹਮਣੇ ਆਇਆ ਹੈ, ਉਹ ਈਰਾਨ ਵਿੱਚ ਸੱਤਾ ਤਬਦੀਲੀ ਵੀ ਚਾਹੁੰਦਾ ਹੈ। ਅਮਰੀਕਾ ਨੇ ਦਾਅਵਾ ਕੀਤਾ ਹੈ ਕਿ ਈਰਾਨ ਦੇ ਸੁਪਰੀਮ ਲੀਡਰ ਅਯਤੁੱਲਾ ਅਲੀ ਖਮੇਨੀ ਇਜ਼ਰਾਈਲ ਦੇ ਨਿਸ਼ਾਨੇ ਤੇ ਹਨ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਚਾਹੁੰਦੇ ਹਨ ਕਿ ਟਰੰਪ ਈਰਾਨ ਵਿਰੁੱਧ ਫੌਜੀ ਮੁਹਿੰਮ ਵਿੱਚ ਅਮਰੀਕਾ ਨੂੰ ਸ਼ਾਮਲ ਕਰੇ ਅਤੇ ਇਸ ਦੇ ਸੰਭਵੀ ਭੂਮੀਗਤ ਹਥਿਆਰ ਬਣਾਉਣ ਵਾਲੇ ਪਰਮਾਣੂ ਪ੍ਰੋਗਰਾਮ ਨੂੰ ਖਤਮ ਕਰੇ। ਇਜ਼ਰਾਈਲ ਦਾ ਦਾਅਵਾ ਹੈ ਕਿ ਫੋਰਡੋ ਸਾਈਟ ਇਹਨਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਹੈ, ਜਿੱਥੇ ਈਰਾਨ ਪਰਮਾਣੂ ਹਥਿਆਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੋ ਇਜ਼ਰਾਈਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੇ ਕਾਰਜਕਾਲ ਦੇ ਦੌਰਾਨ ਹੁਣ ਤੱਕ ਦੇ ਸਭ ਤੋਂ ਮਹੱਤਵਪੂਰਨ ਫੈਸਲੇ ਲਏ, ਜਿਨ੍ਹਾਂ ਦੇ ਵਿੱਚੋਂ ਈਰਾਨ ਦੇ ਵਿੱਚ ਅਮਰੀਕੀ ਫੌਜ ਦੇ ਦਖਲ ਦੀ ਸੰਭਾਵਨਾ ਤੇ ਵਿਚਾਰ ਕਰ ਰਹੇ ਨੇ ਅਤੇ ਸਾਲਾਂ ਤੋਂ ਚੱਲ ਰਹੇ ਇੱਕ ਨਿੱਜੀ ਪ੍ਰੋਜੈਕਟ ਨੂੰ ਵੀ ਪੂਰਾ ਕਰ ਰਹੇ ਨੇ। ਟਰੰਪ ਨੇ ਬੁੱਧਵਾਰ ਸਵੇਰੇ ਵਾਈਟ ਹਾਊਸ ਦੇ ਲਾਨ ਅਤੇ ਦੋ ਝੰਡੇ ਲਗਾਉਣ ਦੀ ਨਿਗਰਾਨੀ ਕੀਤੀ ਤੇ ਇੱਕ ਇਮਾਰਤ ਦੇ ਦੱਖਣ ਵਾਲੇ ਪਾਸੇ ਅਤੇ ਦੂਜਾ ਉੱਤਰ ਵਾਲੇ ਪਾਸੇ।
ਟਰੰਪ ਨੇ ਲਗਭਗ ਇੱਕ ਘੰਟਾ ਝੰਡੇ ਦੀ ਸਥਾਪਨਾ ਦਾ ਨਿਰੀਖਣ ਅਤੇ ਟਿੱਪਣੀ ਕਰਨ ਵਿੱਚ ਬਿਤਾਇਆ, ਭਾਵੇਂ ਕਿ ਉਹਨਾਂ ਦੀ ਉਡੀਕ ਵਿੱਚ ਅੰਤਰਰਾਸ਼ਟਰੀ ਤਣਾਅ ਵਧਿਆ ਹੋਇਆ ਸੀ ਅਤੇ ਜਦੋਂ ਕਿ ਉਹਨਾਂ ਨੇ ਪੱਤਰਕਾਰਾਂ ਦੇ ਉੱਚੀ-ਉੱਚੀ ਪੁੱਛੇ ਗਏ ਸਵਾਲਾਂ ਦਾ ਸਿੱਧਾ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਕੀ ਉਹ ਅਮਰੀਕੀ ਫੌਜ ਨੂੰ ਈਰਾਨੀ ਪਰਮਾਣੂ ਟਿਕਾਣਿਆਂ ਤੇ ਹਮਲਾ ਕਰਨ ਦਾ ਹੁਕਮ ਦੇਣਗੇ। ਲਾਅਨ ਤੇ ਉਹਨਾਂ ਦੀ ਮੌਜੂਦਗੀ ਨੇ ਇੱਕ ਰਾਸ਼ਟਰਪਤੀ ਨੂੰ ਆਪਣੀ ਰਫ਼ਤਾਰ ਨਾਲ ਕੰਮ ਕਰਨ ਤੇ ਜ਼ੋਰ ਦਿੱਤਾ। ਘੰਟਿਆਂ ਬਾਅਦ ਟਰੰਪ ਬਾਹਰ ਵਾਪਸ ਪਰਤ ਆਏ। ਉਹਨਾਂ ਦੇ ਨਾਲ ਸੈਨੇਟ ਦੀ ਵਿਦੇਸ਼ ਸਬੰਧ ਕਮੇਟੀ ਦੇ ਚੇਅਰਮੈਨ, ਉਹਨਾਂ ਦੀ ਧੀ ਇਵਾਂਕਾ ਟਰੰਪ ਅਤੇ ਜਵਾਈ ਜੈਰਡ ਕੁਸ਼ਨਰ ਵੀ ਸਨ, ਜੋ ਚਾਰਲਸ ਕੁਸ਼ਨਰ ਦੇ ਫਰਾਂਸ ਵਿੱਚ ਰਾਜਦੂਤ ਵਜੋਂ ਸਹੁੰ ਚੁੱਕਣ ਲਈ ਵਾਈਟ ਹਾਊਸ ਵਿੱਚ ਸਨ। ਰਾਸ਼ਟਰਪਤੀ ਨੇ ਵੱਡੇ ਅਮਰੀਕੀ ਝੰਡੇ ਨੂੰ ਸਲਾਮੀ ਦਿੱਤੀ, ਜਿਸ ਲਈ ਨਵੇਂ ਬਣੇ ਖੰਭੇ ਨੂੰ ਲਹਿਰਾਉਣ ਲਈ ਪੰਜ ਆਦਮੀਆਂ ਦੀ ਲੋੜ ਸੀ। ਟਰੰਪ ਅਜੇ ਵੀ ਇੱਕ ਰੀਅਲ ਏਸਟੇਟ ਕਾਰੋਬਾਰੀ ਹੈ, ਜੋ ਉਸਾਰੀ ਦੇ ਬਾਰੀਕ ਵੇਰਵਿਆਂ ਵਿੱਚ ਉਤਸ਼ਾਹ ਨਾਲ ਡੁੱਬਿਆ ਹੋਇਆ ਹੈ, ਜਿਸ ਵਿੱਚ ਖੰਭਿਆਂ ਦੇ ਅੰਦਰ ਵਰਤੀ ਗਈ ਸਮੱਗਰੀ ਵੀ ਸ਼ਾਮਲ ਹੈ, ਜਿਸ ਦਾ ਉਹ ਕਹਿੰਦਾ ਹੈ ਕਿ ਉਸਨੇ ਖੁਦ ਭੁਗਤਾਨ ਕੀਤਾ ਸੀ। ਹਾਲਾਂਕਿ ਉਸ ਦੀ ਦਿਨ ਦੀ ਨੌਕਰੀ ਦੀ ਹਕੀਕਤ ਨੇ ਬੁੱਧਵਾਰ ਦੇ ਜਸ਼ਨਾਂ ਵਿੱਚ ਵਾਰ-ਵਾਰ ਦਖਲ ਦਿੱਤਾ। ਟਰੰਪ ਨੇ ਕੈਲੀਫੋਰਨੀਆ ਵਿੱਚ ਈਰਾਨ ਇਜ਼ਰਾਈਲ ਇਮੀਗ੍ਰੇਸ਼ਨ ਅਤੇ ਵਿਰੋਧ ਪ੍ਰਦਰਸ਼ਨਾਂ ਬਾਰੇ ਸਵਾਲ ਖੜ੍ਹੇ ਕੀਤੇ। ਇਸ ਦੌਰਾਨ ਉਹ ਖੰਭੇ ਨੂੰ ਚੁੱਕਣ ਦੀ ਪ੍ਰਕਿਰਿਆ ਤੇ ਹੈਰਾਨ ਹੋਏ, ਜਿਸ ਦੀ ਕੀਮਤ ਉਹਨਾਂ ਨੇ ਲਗਭਗ $50,000 ਦੱਸੀ।
ਬ੍ਰਿਸਬੇਨ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਇੱਕ ਮਹੱਤਵਪੂਰਨ ਘਟਨਾ ਵਾਪਰੀ ਹੈ, ਜਦੋਂ ਇੱਕ ਕਵਾਂਟਾਸ ਜਹਾਜ਼ ਏਅਰਬ੍ਰਿਜ ਦੇ ਨਾਲ ਟਕਰਾ ਗਿਆ। ਕੁਈਨਸਟਾਊਨ ਤੋਂ ਆ ਰਿਹਾ ਬੋਇੰਗ 737-800 ਯਾਤਰੀ ਜੈਟ ਬ੍ਰਿਜ ਦੇ ਨਾਲ ਸੰਪਰਕ ਦੇ ਵਿੱਚ ਆਇਆ, ਜਿਸ ਤੋਂ ਬਾਅਦ ਜਹਾਜ਼ ਦੀ ਵਿੰਡ ਸਕਰੀਨ ਨੂੰ ਕਾਫੀ ਨੁਕਸਾਨ ਪਹੁੰਚਿਆ ਤੇ ਸ਼ੁਕਰ ਹੈ ਕਿ ਯਾਤਰੀਆਂ ਜਾਂ ਚਾਲਕ ਦਲ ਦੇ ਮੈਂਬਰਾਂ ਵਿੱਚ ਕੋਈ ਸੱਟਾਂ ਦੀ ਰਿਪੋਰਟ ਨਹੀਂ ਆਈ। ਯਾਤਰੀਆਂ ਨੂੰ ਪੌੜੀਆਂ ਦੀ ਵਰਤੋਂ ਕਰਕੇ ਜਹਾਜ਼ ਤੋਂ ਸੁਰੱਖਿਅਤ ਉਤਾਰਿਆ ਗਿਆ ਅਤੇ ਸਥਿਤੀ ਨੂੰ ਬਿਨਾਂ ਕਿਸੇ ਹੋਰ ਪੇਚੀਦਗੀਆਂ ਤੋਂ ਸੰਭਾਲਿਆ ਗਿਆ।
ਏਅਰਲਾਈਨ ਨੇ ਤੇਜ਼ੀ ਨਾਲ ਕੁਆਂਟਾਸ ਜਹਾਜ਼ ਦੀ ਘਟਨਾ ਦੀ ਜਾਂਚ ਸ਼ੁਰੂ ਕੀਤੀ ਤਾਂ ਜੋ ਇਹ ਸਮਝਿਆ ਜਾ ਸਕੇ ਕਿ ਏਅਰ ਬ੍ਰਿਜ ਜਹਾਜ਼ ਨਾਲ ਕਿਵੇਂ ਸੰਪਰਕ ਵਿੱਚ ਆਇਆ। ਕੁਆਂਟਾਸ ਦੇ ਬੁਲਾਰੇ ਨੇ ਦੱਸਿਆ ਕਿ ਬ੍ਰਿਸਬੇਨ ਵਿੱਚ ਇੰਜੀਨੀਅਰਾਂ ਦੁਆਰਾ ਜਹਾਜ਼ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇਗੀ ਅਤੇ ਇਸ ਦੇ ਸੰਚਾਲਨ ਸੇਵਾ ਵਿੱਚ ਵਾਪਸ ਆਉਣ ਤੋਂ ਪਹਿਲਾਂ ਮੁਰੰਮਤ ਕੀਤੀ ਜਾਵੇਗੀ। ਏਅਰਲਾਈਨ ਆਪਣੇ ਬੇੜੇ ਅਤੇ ਯਾਤਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵਚਨਬੱਧ ਹੈ ਅਤੇ ਟੱਕਰ ਦੇ ਕਾਰਨਾਂ ਦੀ ਜਾਂਚ ਕਰਨ ਲਈ ਬ੍ਰਿਸਬੇਨ ਹਵਾਈ ਅੱਡੇ ਨਾਲ ਮਿਲ ਕੇ ਕੰਮ ਕਰ ਰਹੀ ਹੈ। ਬ੍ਰਿਸਬੇਨ ਹਵਾਈ ਅੱਡੇ ਦੇ aviation general manager Ryan Booth ਨੇ ਹਵਾਈ ਅੱਡੇ ਦੀ ਸੁਰੱਖਿਆ ਪ੍ਰਤੀ ਵਚਨਬੱਧਤਾ ਪ੍ਰਗਟ ਕੀਤੀ। ਦੋਵਾਂ ਨੇ ਜ਼ੋਰ ਦੇ ਕੇ ਕਿਹਾ ਕਿ ਬ੍ਰਿਸਬੇਨ ਹਵਾਈ ਅੱਡਾ ਅਜਿਹੀਆਂ ਘਟਨਾਵਾਂ ਨੂੰ ਗੰਭੀਰਤਾ ਨਾਲ ਲੈਂਦਾ ਹੈ ਅਤੇ ਚੱਲ ਰਹੀ ਜਾਂਚ ਵਿੱਚ ਪੂਰਾ ਸਹਿਯੋਗ ਕਰੇਗਾ। ਬ੍ਰਿਸਬੇਨ ਹਵਾਈ ਅੱਡੇ ਤੇ ਸੁਰੱਖਿਆ ਸਾਡੀ ਪਹਿਲੀ ਤਰਜੀਹ ਹੈ। ਦੋਵਾਂ ਨੇ ਅੱਗੇ ਕਿਹਾ ਕਿ ਇਹ ਭਰੋਸਾ ਦਿਵਾਉਂਦੇ ਹਾਂ ਕਿ ਘਟਨਾ ਤੋਂ ਸਿੱਖਣ ਲਈ ਸਾਰੀਆਂ ਜ਼ਰੂਰੀ ਕਾਰਵਾਈਆਂ ਕੀਤੀਆਂ ਜਾਣਗੀਆਂ। ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਦੋਵਾਂ ਨੇ ਦੁਹਰਾਇਆ ਕਿ ਹਵਾਈ ਅੱਡਾ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਬਾਵਜੂਦ ਦੋਵਾਂ ਨੇ ਦੁਹਰਾਇਆ ਕਿ ਹਵਾਈ ਅੱਡਾ ਉੱਚਤਮ ਸੁਰੱਖਿਆ ਮਿਆਰਾਂ ਨੂੰ ਬਣਾਈ ਰੱਖਣ ਤੇ ਕੇਂਦਰਿਤ ਹੈ। ਬ੍ਰਿਸਬੇਨ ਹਵਾਈ ਅੱਡੇ ਤੋਂ ਜਹਾਜ਼ ਦੀ ਹੈਂਡਲਿੰਗ ਅਤੇ ਪੁਸ਼ਬੈਕ ਪ੍ਰਕਿਰਿਆ ਵਿੱਚ ਸ਼ਾਮਲ ਪ੍ਰਕਿਰਿਆਵਾਂ ਦੀ ਸਮੀਖਿਆ ਕਰਨ ਦੀ ਉਮੀਦ ਕੀਤੀ ਜਾਂਦੀ ਹੈ, ਇਹ ਯਕੀਨੀ ਬਣਾਉਣ ਲਈ ਕਿ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾਵੇ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ।
ਈਰਾਨ ਇਜ਼ਰਾਈਲ ਯੁੱਧ ਦੇ ਵਿਚਕਾਰ ਆਸਟ੍ਰੇਲੀਆ ਨਿਭਾਵੇਗਾ ਅਹਿਮ ਭੂਮਿਕਾ।
ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਲਗਾਏ ਵਿਸ਼ਾਲ ਅਮਰੀਕੀ ਝੰਡੇ। ਆਸਟ੍ਰੇਲੀਆ ਨੇ ਹੁਨਰਮੰਦ ਵੀਜ਼ਾ ਪ੍ਰਾਪਤ ਕਰਨ ਵਾਲੇ ਵਿਦੇਸ਼ੀ ਕਾਮਿਆਂ ਦੇ ਲਈ ਵਧਾਈ ਆਮਦਨ ਸੀਮਾ। ਆਸਟ੍ਰੇਲੀਆ ਦਾ ਕਵਾਂਟਾਸ ਜਹਾਜ਼ ਬ੍ਰਿਸਬੇਨ ਹਵਾਈ ਅੱਡੇ ਉੱਤੇ ਏਅਰਬੇਸ ਦੇ ਨਾਲ ਟਕਰਾਇਆ, ਯਾਤਰੀਆਂ ਦਾ ਹੋਇਆ ਬਚਾਅ।
ਆਸਟ੍ਰੇਲੀਆ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਂ ਤਾਜ਼ੀ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।